ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਮੂੰਗੀ ਤੇ ਛੋਲਿਆਂ ਦੀ ਦਾਲ ਬਣਾਉਣੀ ਹੈ। ਮੂੰਗੀ ਛੋਲਿਆਂ ਦੀ ਦਾਲ ਹੈ ਜਿਹੜੀ, ਇਸ ਦੀ ਜਗ੍ਹਾ ਤੇ ਤੁਸੀਂ ਮਾਂਹ ਜਾਂ ਮਸਰ ਵੀ ਪਾ ਸਕਦੇ ਹੋ। ਮੈਂ ਮੂੰਗੀ ਪਾਈ ਹੈ। ਇਹਨੂੰ ਆਪਾਂ ਭਿਉਂ ਕੇ ਰੱਖਿਆ ਹੋਇਆ 10-15 ਮਿੰਟ ਤੋਂ। ਤੇ ਇੱਧਰ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਤੇ ਲਸਣ ਹੈ, ਇਹਨੂੰ ਸਾਬਤ ਹੀ ਪਾ ਦੇਣਾ। ਪਾਣੀ ਆਪਣਾ ਜਿਹੜਾ ਪੂਰਾ ਗਰਮ ਹੋ ਗਿਆ, ਇਹਦੇ ਵਿੱਚ ਇਹਨੂੰ ਆਪਾਂ ਇਸ ਤਰ੍ਹਾਂ ਸਾਬਤ ਹੀ ਪਾ ਦੇਣਾ। ਇਸ ਤਰ੍ਹਾਂ ਨਾ ਬਹੁਤ ਜ਼ਿਆਦਾ ਟੇਸਟੀ ਦਾਲ ਬਣਦੀ ਹੈ ਵੀ ਜਿਹੜਾ ਲਸਣ ਆਪਣਾ ਵਿੱਚ ਹੀ ਘੁਲ ਜਾਂਦਾ ਹੈਗਾ। ਹੁਣ ਆਪਾਂ ਇਹਦੇ ਵਿੱਚ ਹਲਦੀ ਪਾ ਸਕਦੇ ਹਾਂ। ਹਲਦੀ ਪਾ ਕੇ ਫਿਰ ਆਪਾਂ ਦਾਲ ਪਾਵਾਂਗੇ ਤੇ ਇੱਕ ਚਮਚ ਆਪਾਂ ਮੱਖਣ ਦਾ ਪਾਵਾਂਗੇ। ਇਸ ਤਰ੍ਹਾਂ ਚਮਚਾ ਆਪਾਂ ਮੱਖਣ ਪਾ ਦਿੰਦੇ ਹਾਂ। ਇਹਦੇ ਨਾਲ ਦਾਲ ਉਬਲਦੀ ਨਹੀਂ ਗੀ। ਤੇ ਇਹ ਆਪਾਂ ਚੰਗੀ ਤਰ੍ਹਾਂ ਦੋ ਵਾਰੀ, ਤਿੰਨ ਵਾਰੀ ਧੋ ਕੇ ਰੱਖੀ ਹੋਈ ਹੈ। ਹੁਣ ਆਪਾਂ ਇਹਦਾ ਪਾਣੀ ਕੱਢ ਕੇ ਫਿਰ ਵਿੱਚ ਦਾਲ ਪਾਵਾਂਗੇ। ਲਓ ਜੀ, ਪਾਣੀ ਕੱਢ ਕੇ ਇਹਦੇ ਵਿੱਚ ਆਪਾਂ ਦਾਲ ਪਾ ਦਿੰਦੇ ਹਾਂ ਤੇ ਹਲਦੀ ਪਾ ਦਾਂਗੇ। ਆਪਾਂ ਚੰਗੀ ਤਰ੍ਹਾਂ ਪਾ ਦੇਣੀ। ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਦੇਣੀ ਆਪਾਂ। ਤੇ ਇਹ ਮੱਖਣ ਦੇ ਕਾਰਨ ਨਾ ਇਹ ਬਿਲਕੁਲ ਵੀ ਜਿਹੜੀ ਆ ਉਬਲਦੀ ਨਹੀਂ ਗੀ ਦਾਲ। ਤੁਸੀਂ ਦੇਸੀ ਘਿਓ ਪਾ ਸਕਦੇ ਹੋ ਤੇ ਗਰਮ ਕਰਕੇ ਸਰੋਂ ਦਾ ਤੇਲ ਵੀ ਪਾ ਸਕਦੇ ਹੋ। ਇੱਧਰ ਆਪਾਂ ਜਿਹੜਾ ਤੜਕੇ ਦਾ ਸਮਾਨ ਹੈ ਇਹ ਕੱਟਾਂਗੇ। ਥੋੜ੍ਹਾ ਜਿਹਾ ਅਦਰਕ ਤੇ ਇੱਕ ਟਮਾਟਰ ਤੇ ਪਿਆਜ਼ ਕੱਟ ਲਾਂਗੇ ਥੋੜ੍ਹੇ ਜਿਹੇ। ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਛੋਟੇ ਛੋਟੇ ਵੀ ਕੱਟ ਸਕਦੇ ਹੋ ਤੇ ਲੰਬੇ ਵੀ ਕੱਟ ਸਕਦੇ ਹੋ। ਇਹ ਆਪਾਂ ਕੱਟ ਕੇ ਬਾਅਦ 'ਚ ਤੜਕਾ ਲਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਜੀ ਆਪਣੀ ਦਾਲ ਕਿਵੇਂ ਦੀ ਬਣਦੀ ਹੈ। ਤੇ ਪਲੀਜ਼ ਸਾਰੀ ਵੀਡੀਓ ਜ਼ਰੂਰ ਵਾਚ ਕਰਿਓ। ਲਓ ਜੀ, ਇਹਦੇ ਵਿੱਚ ਆਪਾਂ ਹਰੀ ਮਿਰਚ ਵੀ ਪਾਤੀ ਤੇ ਹਲਦੀ ਵੀ ਪਾਤੀ, ਨਮਕ ਪਾਤਾ। ਹੁਣ ਇਹਨੂੰ ਆਪਾਂ ਰਿੱਝਣ ਦੇਵਾਂਗੇ ਪੂਰੀ। ਜਦੋਂ ਐਨ ਰਿੱਝ ਕੇ ਘੁਲ ਗਈ, ਫਿਰ ਆਪਾਂ ਇੱਧਰ ਤੜਕਾ ਲਾਵਾਂਗੇ। ਤੜਕਾ ਆਪਣਾ ਤਿਆਰ ਆ ਕੱਟ ਕੇ, ਅਦਰਕ ਕੱਟਿਆ ਹੋਇਆ ਬਰੀਕ ਤੇ ਆਪਣਾ ਪਿਆਜ਼ ਤੇ ਟਮਾਟਰ। ਫਿਰ ਆਪਾਂ ਤੜਕਾ ਲਾਵਾਂਗੇ। ਮਸਾਲਾ ਆਪਾਂ ਬਾਅਦ 'ਚ ਪਾਵਾਂਗੇ। ਜਦੋਂ ਆਪਾਂ ਨਾਲ ਹੀ ਰਿੱਝਦੀ ਤੇ ਮਸਾਲਾ ਪਾ ਦਈਦਾ ਨਾ, ਤੇ ਫਿਰ ਉਹ ਸਾਈਡਾਂ 'ਤੇ ਲੱਗ ਜਾਂਦਾ ਜਿਹੜਾ ਸਾਰਾ ਰਿੱਝ ਰਿੱਝ ਕੇ ਉਬਲ ਕੇ। ਆਪਾਂ ਇਸ ਲਈ ਉਹ ਬਾਅਦ ਵਿੱਚ ਪਾਵਾਂਗੇ ਤੜਕੇ ਦੇ ਨਾਲ ਹੀ। ਤੇ ਤੁਹਾਨੂੰ ਦਾਲ ਬਣਾ ਕੇ ਵਿਖਾਉਂਦੇ ਹਾਂ ਆਪਾਂ, ਤੇ ਤੁਸੀਂ ਦੱਸਿਓ ਕਿ ਤੁਹਾਨੂੰ ਆਪਣਾ ਤਰੀਕਾ ਕਿਵੇਂ ਲੱਗਿਆ ਹੈਗਾ। ਇਹ ਦਾਲ ਆਪਾਂ ਤੌੜੀ 'ਚ ਵੀ ਬਣਾ ਲਈਦੀ ਹੈ ਬਾਹਰ, ਪਰ ਥੋੜ੍ਹਾ ਜਿਹਾ ਮਿਸਤਰੀ ਲੱਗਣ ਕਰਕੇ ਨਾ ਖਲਾਰਾ ਪਿਆ ਹੋਇਆ, ਇਸ ਲਈ ਨਹੀਂ ਬਾਹਰ ਬਣਾਈ। ਇੱਥੇ ਬਣਾਵਾਂਗੇ ਆਪਣੇ ਇਹਦੇ ਸਟੀਲ ਦੀ ਕੜਾਹੀ ਦੇ ਵਿੱਚ। ਲਓ ਜੀ, ਦੇਖੋ, ਬਿਲਕੁਲ ਵੀ ਆਪਣੀ ਦਾਲ ਜਿਹੜੀ ਆ ਉਬਲੀ ਨਹੀਂ ਹੈਗੀ। ਇਸ ਟ੍ਰਿਕ ਦੇ ਨਾਲ ਤੁਸੀਂ ਬਣਾਓਗੇ ਤੇ ਕਦੇ ਵੀ ਦਾਲ ਨਾ ਉਬਲਦੀ ਨਹੀਂ। ਵੇਖੋ, ਬਿਲਕੁਲ ਵੀ ਬਾਹਰ ਨਹੀਂ ਨਿਕਲੀ, ਜ਼ੋਰ ਨਾਲ ਰਿੱਝਦੀ ਪਈ ਹੈ। ਹੁਣ ਆਪਾਂ ਇਹਦੇ 'ਚ ਥੋੜ੍ਹੀ ਕੜਛੀ ਮਾਰਾਂਗੇ। ਟਾਈਮ ਲਊਗੀ ਬਣਨ ਤੇ, ਥੋੜ੍ਹਾ ਜਿਹਾ ਤੇਜ਼ ਕਰਕੇ ਆਪਾਂ ਹੁਣ ਇਹਨੂੰ ਫੁੱਲ ਰਿੱਝਣ ਦਿੰਦੇ ਹਾਂ, ਫਿਰ ਆਪਾਂ ਤੜਕਾ ਲਾਵਾਂਗੇ।
ਲਓ ਜੀ, ਦੇਖੋ ਜਦੋਂ ਸਾਰਾ ਲਸਣ ਪੱਕ ਜਾਂਦਾ ਨਾ, ਬਿਲਕੁਲ ਹੌਲਾ ਹੋ ਜਾਂਦਾ ਤੇ ਉੱਪਰ ਆ ਜਾਂਦਾ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਾਈਡ ਤੇ ਲਿਜਾ ਕੇ ਨਾ, ਇਹ ਕਲੀਆਂ ਨੂੰ ਆਪਾਂ ਇਸ ਤਰ੍ਹਾਂ ਕੜਛੀ ਦੇ ਨਾਲ ਫੇਹ ਦੇਣਾ, ਬਿਲਕੁਲ ਵਿੱਚ ਮਿਕਸ ਹੋ ਜਾਂਦੀਆਂ ਨੇ। ਨਾ ਕੋਈ ਸਮੈਲ ਜਿਹੀ ਆਉਂਦੀ ਹੈ ਲਸਣ ਦੀ, ਬਿਲਕੁਲ ਪਤਾ ਹੀ ਨਹੀਂ ਲੱਗਦਾ ਵੀ ਪਾਇਆ ਜਾਂ ਨਹੀਂ ਪਾਇਆ। ਜਿਹੜੀ ਵੀ ਉੱਪਰ ਆਉਂਦੀ ਹੈ ਨਾ, ਇਹਨੂੰ ਆਪਾਂ ਇਸ ਤਰ੍ਹਾਂ ਸਾਈਡ ਤੇ ਲਿਜਾ ਕੇ ਇਸ ਤਰ੍ਹਾਂ ਕਰਕੇ ਨਾ ਬਿਲਕੁਲ ਮਿਕਸ ਕਰਕੇ ਵਿੱਚ ਹੀ ਰਲਾ ਦੇਣਾ ਗਾ। ਤੇ ਇਹਦੇ ਨਾਲ ਜਿਹੜਾ ਦਾਲ ਦਾ ਟੇਸਟ ਹੈ ਹੋਰ ਵੀ ਵੱਧ ਜਾਂਦਾ ਹੈਗਾ। ਇਸ ਤਰੀਕੇ ਦੇ ਨਾਲ ਨਾ ਇਸ ਤਰ੍ਹਾਂ ਬਿਲਕੁਲ ਬਰੀਕ ਹੋ ਜਾਂਦਾ। ਇਸ ਤਰ੍ਹਾਂ ਆਪਾਂ ਵਿੱਚ ਹੀ ਰਲਾ ਦੇਣੇ ਨੇ। ਜਦੋਂ ਦਾਲ ਪੂਰੀ ਮਿਕਸ ਹੋ ਜਾਏਗੀ, ਫਿਰ ਆਪਾਂ ਲਾਵਾਂਗੇ ਇਹਨੂੰ ਦਾਲ ਨੂੰ ਤੜਕਾ। ਲਓ ਜੀ, ਦਾਲ ਆਪਣੀ ਬਿਲਕੁਲ ਰਲ ਕੇ ਤਿਆਰ ਹੈ। ਹੁਣ ਇਹਨੂੰ ਆਪਾਂ ਲਾਉਂਦੇ ਹਾਂ ਸਰ੍ਹੋਂ ਦੇ ਤੇਲ ਦੇ ਵਿੱਚ ਤੜਕਾ। ਇਹਨੂੰ ਆਪਾਂ ਲਾਹ ਕੇ ਇੱਕ ਸਾਈਡ ਤੇ ਰੱਖ ਦਿੰਦੇ ਹਾਂ। ਲਓ, ਤੇਲ ਆਪਣਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਪਿਆਜ਼, ਅਦਰਕ ਫਿਰ ਪਾਵਾਂਗੇ। ਥੋੜ੍ਹੇ ਜਿਹੇ ਬਰਾਊਨ ਹੋਣ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਅਦਰਕ। ਤੇ ਆਹ ਆਪਾਂ ਲਈ ਹੈ ਥੋੜ੍ਹੀ ਜਿਹੀ ਮੇਥੀ ਤੇ ਥੋੜ੍ਹਾ ਜਿਹਾ ਧਨੀਆ, ਇਹਨੂੰ ਆਪਾਂ ਬਰੀਕ ਬਰੀਕ ਕੱਟਾਂਗੇ। ਹੁਣ ਆਪਾਂ ਪਾ ਦੇਣਾ ਅਦਰਕ। ਅਦਰਕ ਦੇ ਨਾਲ ਦਾਲ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਬਰੀਕ ਬਰੀਕ ਕੱਟ ਕੇ ਅਦਰਕ ਪਾਈਏ।
ਹੁਣ ਜੀ ਆਪਾਂ ਟਮਾਟਰ ਪਾ ਦਿੰਦੇ ਹਾਂ ਸਾਰੇ ਆਪਣੇ। ਅਦਰਕ ਟਮਾਟਰ ਹੋ ਗਿਆ ਬਰਾਊਨ। ਲਓ ਜੀ, ਜੇ ਆਪਾਂ ਚਾਹੁੰਦੇ ਨਾ ਆਪਣਾ ਧਨੀਆ ਜਿਹੜਾ ਬਿਲਕੁਲ ਧਨੀਆ ਮੇਥੀ ਗ੍ਰੀਨ ਗ੍ਰੀਨ ਰਵੇ, ਤੇ ਇਹਨੂੰ ਆਪਾਂ ਲਾਸਟ ਦੇ ਵਿੱਚ ਤੜਕੇ ਦੇ ਵਿੱਚ ਪਾ ਦੇਣਾ ਤੇ ਫਿਰ ਆਪਾਂ ਤੜਕਾ ਜਿਹੜਾ ਦਾਲ ਦੇ ਵਿੱਚ ਪਾਵਾਂਗੇ। ਸਾਰਾ ਤੜਕਾ ਆਪਾਂ ਵਿੱਚ ਪਾ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਪਾਵਾਂਗੇ ਘਰ ਦਾ ਪੀਸਿਆ ਹੋਇਆ ਮਸਾਲਾ ਦਾਲ ਦੇ ਵਿੱਚ। ਬਿਲਕੁਲ ਹੁਣ ਆਪਾਂ ਲੰਗਰ ਤੋਂ ਵੀ ਜ਼ਿਆਦਾ ਤਾਂ ਨਹੀਂ ਆਪਾਂ ਕਹਿੰਦੇ ਲੰਗਰ ਤੋਂ ਸਵਾਦ ਬਣੇਗੀ, ਪਰ ਲੰਗਰ ਵਰਗੀ ਦਾਲ ਬਣੇਗੀ, ਵਿਆਹਾਂ ਵਰਗੀ ਦਾਲ ਬਣ ਕੇ ਬਿਲਕੁਲ ਤਿਆਰ ਹੈ। ਲੰਗਰ ਤੇ ਚਲੋ ਪਰਮਾਤਮਾ ਅਰਦਾਸ ਹੋ ਕੇ ਬਣਦਾ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ। ਵਿਆਹਾਂ ਵਰਗੀ ਦਾਲ ਬਿਲਕੁਲ ਬਣ ਕੇ ਤਿਆਰ ਹੈ। ਨਾਲ ਆਪਾਂ ਚੌਲ ਬਣਾਵਾਂਗੇ। ਦੇਖੋ, ਲਓ, ਦਾਲ ਆਪਣੀ ਬਣ ਕੇ ਬਿਲਕੁਲ ਤਿਆਰ ਹੈ, ਬਿਲਕੁਲ ਐਨ ਸੰਘਣੀ ਵਿਆਹਾਂ ਦੀ ਤਰ੍ਹਾਂ, ਲੰਗਰ ਵਾਲੀ ਦਾਲ ਦੀ ਤਰ੍ਹਾਂ। ਖਾਣ ਨੂੰ ਬਿਲਕੁਲ ਤਿਆਰ ਹੈ। ਜੇ ਵੀਡੀਓ ਵਧੀਆ ਲੱਗੀ, ਮੇਰੇ ਦਾਲ ਬਣਾਉਣ ਦਾ ਢੰਗ ਤੁਹਾਨੂੰ ਵਧੀਆ ਲੱਗਿਆ, ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਸਤਿ ਸ਼੍ਰੀ ਅਕਾਲ ਜੀ।